ਭਰਾ ਦੀ ਵੀ ਆਪਣੀ ਕਬੀਲਦਾਰੀ ਹੈ, ਉਹਦੇ ਬਾਰੇ ਵੀ ਤੁਸੀਂ ਹੀ ਸੋਚਣਾ। ਇਹ ਨਹੀਂ ਹੈਗਾ ਵੀ ਤੁਸੀਂ ਆਪਣੇ ਬਾਰੇ ਹੀ ਸਿਰਫ ਸੋਚੋ ਕਿ ਮੇਰਾ ਸਭ ਕੁਝ ਵਧੀਆ ਹੋ ਜੇ, ਮੇਰੀ ਨੱਕ ਉੱਚੀ ਰਹਿ ਜੇ। ਤੁਹਾਨੂੰ ਆਪਣੇ ਪਿਛਲੇ ਘਰ ਬਾਰੇ ਵੀ ਬਿਹਤਰ ਪਤਾ ਹੁੰਦਾ। ਤੁਸੀਂ ਕਿਹੜੇ ਕਬੀਲਦਾਰੀ ਜਾਣਦੀਆਂ ਨਹੀਂ ਹੈਗੀਆਂ ਵੀ ਤੁਹਾਨੂੰ ਕੁਝ ਪਤਾ ਨਹੀਂ ਹੁੰਦਾ। ਹਰ ਵੇਲੇ ਮਤਲਬ ਇਹ ਨਹੀਂ ਸੋਚੀਦਾ ਵੀ ਬਸ ਮੈਂ ਝਾੜੂ ਲੈ ਕੇ ਹੂੰਝ ਹੀ ਲਿਆਵਾਂ ਪਿੱਛੇ ਜੋ ਕੁਝ ਵੀ ਹੈਗਾ, ਹੈ ਨਾ, ਕਿਉਂਕਿ ਤੁਹਾਡੀ ਆਪਣੀ ਮਾਂ ਹੈ ਨਾ। ਪਰ ਇਹ ਵੀ ਯਾਦ ਰੱਖਿਓ ਕਿ ਭਰਜਾਈ ਦੀ ਤਾਂ ਉਹ ਸੱਸ ਹੈ ਨਾ। ਜਿਵੇਂ ਦਾ ਸਲੂਕ ਉਹਦਾ ਮਾਂ ਬਣ ਕੇ ਤੁਹਾਡੇ ਨਾਲ ਹੈ, ਹੋ ਸਕਦਾ ਸੱਸ ਦੇ ਰੂਪ 'ਚ ਉਵੇਂ ਦਾ ਨਾ ਹੋਵੇ। ਜਦੋਂ ਤੁਸੀਂ ਚਾਹੁੰਦੀਆਂ ਹੋ ਵੀ ਤੁਹਾਡੇ ਘਰ ਦੇ ਵਿੱਚ ਤੁਹਾਡਾ ਹੁਕਮ ਚੱਲੇ, ਭਰਜਾਈ ਦਾ ਵੀ ਤਾਂ ਜੀਅ ਕਰਦਾ ਨਾ, ਉਹਦਾ ਵੀ ਘਰ ਹੈ, ਉਹਦਾ ਵੀ ਨਹੀਂ ਦਿਲ ਕਰਦਾ ਵੀ ਮੇਰੇ ਘਰ ਦੇ ਵਿੱਚ ਵੀ ਮੇਰੀ ਚੱਲੇ? ਤੁਸੀਂ ਚਾਹੁੰਦੀਆਂ ਹੋ ਵੀ ਸਹੁਰਿਆਂ ਦੇ ਵਿੱਚ ਤੁਹਾਡੀ ਚੱਲੇ, ਹੈ ਨਾ, ਤੁਹਾਡੇ ਸਹੁਰਿਆਂ ਦੇ ਵਿੱਚ, ਤੇ ਪੇਕਿਆਂ ਦੇ ਵਿੱਚ ਤੁਹਾਡੀ ਮਾਂ ਦੀ ਚੱਲੇ, ਐਵੇਂ ਕਿਵੇਂ ਹੋ ਸਕਦਾ? ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਨਨਾਣ ਭਰਜਾਈ ਅਸੀਂ ਗੂੜ੍ਹੀਆਂ ਸਹੇਲੀਆਂ। ਬਹੁਤ ਸੋਹਣਾ ਰਿਸ਼ਤਾ ਹੁੰਦਾ ਹੈ ਨਣਦ ਤੇ ਭਰਜਾਈ ਦਾ। ਜਿਹੜੇ ਘਰਾਂ ਦੇ ਵਿੱਚ ਘਰ ਦੀਆਂ ਕੁੜੀਆਂ ਤੇ ਨੂੰਹਾਂ ਦੇ ਵਿੱਚ ਆਪਸ 'ਚ ਸਾਂਝ ਹੁੰਦੀ ਹੈ ਨਾ, ਬਣਦੀ ਹੁੰਦੀ ਹੈ, ਉਹਨਾਂ ਘਰਾਂ ਨੂੰ ਕਦੇ ਕੋਈ ਨਹੀਂ ਤੋੜ ਸਕਦਾ। ਉਹਨਾਂ ਘਰਾਂ ਦੇ ਵਿੱਚ ਬਹੁਤ ਬਰਕਤ ਰਹਿੰਦੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਜਾਂ ਸਮੇਂ ਦਾ ਹੀ ਚਲਨ ਕੁਝ ਅਜਿਹਾ ਹੋ ਗਿਆ ਕਿ ਇਸ ਰਿਸ਼ਤੇ ਨੂੰ ਵੀ ਨਾ ਨਜ਼ਰ ਜਿਹੀ ਲੱਗ ਗਈ, ਸਵਾਰਥਪੁਣੇ ਨੇ ਘੇਰ ਲਿਆ ਇਸ ਰਿਸ਼ਤੇ ਨੂੰ ਵੀ। ਤੇ ਤਾਂ ਕਰਕੇ ਬਹੁਤ ਸਾਰੇ ਫਰਕ ਜਿਹੜੇ ਆ ਉਹ ਅਜੋਕੇ ਸਮੇਂ ਦੇ ਵਿੱਚ ਇਸ ਰਿਸ਼ਤੇ ਦੇ ਵਿੱਚ ਵੀ ਆ ਗਏ। ਉਂਝ ਜੇ ਅਸੀਂ ਸੋਚੀਏ, ਕਹਿੰਦੇ ਕਿ ਜੇ ਭੈਣ ਵੱਡੀ ਹੈ ਨਾ ਤਾਂ ਉਹ ਦੂਜੀ ਮਾਂ ਹੁੰਦੀ ਹੈ, ਤੇ ਜੇ ਭਰਾ ਛੋਟਾ ਏ ਤਾਂ ਉਹ ਪਹਿਲਾ ਪੁੱਤ ਹੁੰਦਾ ਹੈ। ਇਸੇ ਤਰ੍ਹਾਂ ਕਹਿੰਦੇ ਆ ਵੀ ਜੇ ਭੈਣ ਨਿੱਕੀ ਹੈ ਤਾਂ ਉਹ ਭਰਾ ਦੀ ਪਹਿਲੀ ਧੀ ਹੁੰਦੀ ਹੈ, ਤੇ ਜੇ ਵੱਡੀ ਹੈ ਤਾਂ ਫਿਰ ਉਹ ਦੂਜੀ ਮਾਂ ਹੁੰਦੀ ਹੈ। ਬਹੁਤ ਉੱਚਾ ਰੁਤਬਾ ਏ ਭੈਣ ਤੇ ਭਰਾ ਦੇ ਰਿਸ਼ਤੇ ਦਾ ਵੀ। ਪਰ ਭਰਾਵਾਂ ਨਾਲ ਸਾਂਝ ਕਦੋਂ ਕਾਇਮ ਰਹੂਗੀ? ਜਦੋਂ ਭਰਜਾਈਆਂ ਨਾਲ ਬਣਾ ਕੇ ਰੱਖਾਂਗੇ। ਭਰਜਾਈਆਂ ਕੋਈ ਸਾਡੀਆਂ ਦੁਸ਼ਮਣ ਥੋੜ੍ਹੀ ਨੇ। ਤੁਹਾਡੇ ਤੋਂ ਬਾਅਦ ਤੁਹਾਡੇ ਪੇਕੇ ਘਰ ਨੂੰ ਜਿਹਨੇ ਸੰਭਾਲਣਾ ਹੈ, ਉਹ ਤੁਹਾਡੀਆਂ ਭਰਜਾਈਆਂ ਹੀ ਤਾਂ ਹੈਗੀਆਂ ਨੇ। ਪਰ ਅਸੀਂ ਇੱਕ ਵਿਰੋਧੀ ਜਿਹਾ ਮੰਨ ਕੇ ਟੀਮ ਤਿਆਰ ਕਰ ਲੈਂਦੇ ਹਾਂ ਕਈ ਵਾਰ, ਹੈ ਨਾ, ਵੀ ਭਰਜਾਈ। ਅੱਜ ਦੇ ਸਮੇਂ ਦੇ ਵਿੱਚ ਨਾ ਜਿਹੜੇ ਰਿਸ਼ਤਿਆਂ ਦੇ ਵਿੱਚ ਖਟਾਸ ਜਿਹੀ ਆ ਰਹੀ ਹੈ, ਉਹਦੇ ਕੁਝ ਕਾਰਨ ਨੇ। ਮੈਂ ਤੁਹਾਡੇ ਨਾਲ ਨਾ ਅੱਜ ਕੁਝ ਗੱਲਾਂ ਕਰਨੀਆਂ। ਤੁਸੀਂ ਇਹ ਗੱਲਾਂ ਸੁਣ ਕੇ ਨਾ ਪਰਖ ਕਰਿਓ ਵੀ ਕਿਤੇ ਅਸੀਂ ਐਵੇਂ ਦਾ ਕੁਝ ਤਾਂ ਨਹੀਂ ਕਰਦੇ, ਤੇ ਜੇ ਅਸੀਂ ਕਰ ਰਹੇ ਹਾਂ ਫਿਰ ਸਾਨੂੰ ਸੁਧਾਰ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇਹ ਉਹ ਕਾਰਨ ਨੇ ਜਿਨ੍ਹਾਂ ਦੇ ਨਾਲ ਜੇ ਤੁਹਾਨੂੰ ਲੱਗ ਰਿਹਾ ਨਾ ਵੀ ਅੱਜ ਕੋਈ ਫਰਕ ਨਹੀਂ ਪੈਣਾ, ਹਲੇ ਮਾਪਿਆਂ ਦੀ ਘਰ ਦੇ ਵਿੱਚ ਚੱਲ ਰਹੀ ਹੈ, ਤਾਂ ਫਿਰ ਉਹਨਾਂ ਤੋਂ ਬਾਅਦ ਪੇਕੇ ਛੁੱਟ ਜਾਣਗੇ। ਇਹ ਗੱਲ ਸੁਣਨੀ ਔਖੀ ਲੱਗਦੀ ਹੈ, ਪਰ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਨਾ, ਇਹ ਮੰਨ ਲਓ ਕਿ ਜਦੋਂ ਤੁਹਾਡਾ ਵਿਆਹ ਹੋ ਗਿਆ ਤੇ ਹੁਣ ਤੁਸੀਂ ਇੱਕ ਵੱਖਰੇ ਘਰ ਦੇ ਵਿੱਚ ਚਲੇ ਗਏ, ਹੈ ਨਾ, ਜਿਹੜਾ ਪਿਛਲਾ ਘਰ ਹੈ ਤੁਹਾਡਾ ਪੇਕਾ ਘਰ, ਉਹ ਪਿਛਲਾ ਹੀ ਘਰ ਹੈ, ਉਹ ਤੁਹਾਡਾ ਘਰ ਨਹੀਂ ਹੈਗਾ ਹੁਣ।
ਉਹ ਜੇ ਮਾਪਿਆਂ ਦੀ ਪੁੱਗ ਰਹੀ ਹੈ ਤਾਂ ਬਹੁਤ ਵਧੀਆ ਗੱਲ ਹੈ, ਧੰਨਵਾਦੀ ਹੋ ਤੁਸੀਂ ਭਰਾ ਭਰਜਾਈਆਂ ਦੇ ਵੀ ਉਹਨਾਂ ਨੇ ਉਹਨਾਂ ਨੂੰ ਉਹ ਬਣਦਾ ਸਥਾਨ ਦਿੱਤਾ ਹੋਇਆ ਮਾਪਿਆਂ ਨੂੰ ਘਰ ਦੇ ਵਿੱਚ, ਠੀਕ ਹੈ। ਉਹ ਘਰ ਹੁਣ ਭਰਾ ਭਰਜਾਈ ਦਾ ਹੈ, ਤੁਹਾਡਾ ਘਰ ਉਹ ਘਰ ਹੈ ਜਿੱਥੇ ਤੁਸੀਂ ਵਿਆਹ ਕੇ ਗਏ ਹੋ, ਤੁਹਾਡਾ ਸਹੁਰਾ ਘਰ। ਤੁਹਾਨੂੰ ਉਹਨਾਂ ਦੇ ਧੰਨਵਾਦੀ ਹੋਣਾ ਚਾਹੀਦਾ ਕਿ ਉਹਨਾਂ ਨੇ ਤੁਸੀਂ ਉਸ ਘਰ ਦੇ ਵਿੱਚ ਗਏ ਹੋ, ਤੁਸੀਂ ਉੱਥੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਨਿਭਾ ਰਹੇ ਹੋ, ਉਸ ਘਰ ਨੇ ਤੁਹਾਨੂੰ ਸਾਰੇ ਹੱਕ ਦਿੱਤੇ ਨੇ। ਘੱਟੋ ਘੱਟ ਜਿਨ੍ਹਾਂ ਨੂੰ ਸਾਰੇ ਮਤਲਬ ਚੰਗੇ ਸਹੁਰੇ ਮਿਲੇ ਹੋਏ ਆ, ਹੈ ਨਾ, ਉਹਨਾਂ ਨੂੰ ਤਾਂ ਅਜਿਹਾ ਜ਼ਰੂਰ ਕਰਨਾ ਚਾਹੀਦਾ। ਜਿਹੜੀਆਂ ਤਾਂ ਮਤਲਬ ਜਿਨ੍ਹਾਂ ਨੂੰ ਕੋਈ ਆਸ ਹੀ ਨਹੀਂ ਹੈਗੀ ਸਹੁਰਿਆਂ ਤੋਂ, ਜਿਨ੍ਹਾਂ ਨੇ ਕਹਿੰਦੇ ਵੀ ਆਪਣਾ ਸਿਰ ਆਪੇ ਗੁੰਦਣਾ, ਉਹ ਤਾਂ ਚਲੋ ਮੰਨਿਆ ਵੀ ਜੇ ਅਜਿਹਾ ਕੁਝ ਕਰਦੀਆਂ ਵੀ ਨੇ ਤਾਂ ਵੀ, ਪਰ ਉਹ ਗਲਤ ਹੈ, ਠੀਕ ਹੈ। ਹੁਣ ਅਸੀਂ ਕੀ ਕਰਦੇ ਹਾਂ? ਸਭ ਤੋਂ ਪਹਿਲੀ ਗੱਲ ਤਾਂ ਇਹ ਨਾ, ਜਦੋਂ ਤੁਸੀਂ ਵਿਆਹੀਆਂ ਗਈਆਂ, ਤੁਹਾਡਾ ਇੱਕ ਵੱਖਰਾ ਘਰ ਹੈ, ਹੈ ਨਾ, ਪੇਕੇ ਘਰ ਤੋਂ ਝਾਕ ਰੱਖਣੀ ਬੰਦ ਕਰ ਦਿਓ। ਹਰ ਵਾਰ ਪੇਕੇ ਘਰ ਵੱਲ ਝਾਕਣਾ ਬੰਦ ਕਰ ਦਿਓ ਵੀ ਪੇਕੇ ਗਈ ਹਾਂ ਤਾਂ ਕੀ ਲੈ ਕੇ ਉਹਨਾਂ ਤੋਂ ਆ ਜਾਂ ਮੈਂ ਘਰ ਨੂੰ, ਠੀਕ ਹੈ, ਜੇ ਆਉਣ ਤਾਂ ਉਹ ਮੈਨੂੰ ਕੀ ਦੇ ਜਾਣ, ਠੀਕ ਹੈ। ਜੇ ਤੁਹਾਨੂੰ ਲੱਗ ਰਿਹਾ ਨਾ ਵੀ ਤੁਹਾਡੇ ਪੇਕੇ ਨੇ, ਤੁਹਾਡਾ ਬਹੁਤ ਵਧੀਆ ਉੱਥੇ, ਠੀਕ ਹੈ, ਚੰਗੀ ਗੱਲ ਹੈ, ਪਰ ਕੁੜੀਆਂ ਪੇਕਿਆਂ ਨੂੰ ਵੀ ਨਾ ਆਉਂਦੀਆਂ ਜਾਂਦੀਆਂ ਹੀ ਚੰਗੀਆਂ ਲੱਗਦੀਆਂ ਨੇ। ਤੁਸੀਂ ਥੋੜ੍ਹੇ ਦਿਨ ਲਈ ਉੱਥੇ, ਮਤਲਬ ਜੇ ਤੁਸੀਂ ਪੱਕੇ ਰਹਿਣ ਚਲੇ ਜਾਓਗੇ ਨਾ, ਰੱਬ ਨਾ ਕਰੇ, ਪਰ ਜੇ ਕਦੇ ਐਵੇਂ ਦੀ ਨੌਬਤ ਆ ਗਈ ਨਾ, ਤੁਸੀਂ ਦੇਖ ਲਿਓ ਭਰਾ ਭਰਜਾਈਆਂ ਦੇ ਚਿਹਰੇ, ਮਾਪਿਆਂ ਦੇ ਚਿਹਰੇ ਕਿਵੇਂ ਦੇ ਹੋ ਜਾਂਦੇ ਆ। ਮਾਪੇ ਵੀ ਨਹੀਂ ਰੱਖਦੇ ਧੀਆਂ ਨੂੰ, ਵਿਆਹੀਆਂ ਹੋਈਆਂ ਨੂੰ ਘਰਾਂ ਦੇ ਵਿੱਚ, ਹੈ ਨਾ। ਉਹਨਾਂ ਨੂੰ ਵੀ ਹੁੰਦਾ ਇਹ ਆਪਣੇ ਘਰੇ ਹੀ ਵਸਦੀਆਂ ਰਹਿਣ। ਤੇ ਜੇ ਹੁਣ ਤੁਸੀਂ ਇਹ ਸੋਚ ਰਹੇ ਹੋ ਵੀ ਹਰੇਕ ਵਾਰ ਉਹਨਾਂ ਵੱਲ ਹੀ ਤੁਹਾਡੀ ਝਾਕਣਾ ਹੈ ਵੀ ਉਹ ਆਉਣਗੇ ਤਾਂ ਕੀ ਲੈ ਕੇ ਆਉਣਗੇ, ਕੀ ਕਰ ਦਈਏ, ਮਤਲਬ ਉਹ ਤੁਹਾਡੇ ਲਈ ਕੀ ਕਰ ਦੇਣ, ਠੀਕ ਹੈ, ਇਹਨੂੰ ਬੰਦ ਕਰ ਦਿਓ। ਮੈਂ ਬਹੁਤ ਸਾਰੀਆਂ ਕੁੜੀਆਂ ਨੂੰ ਦੇਖਦੀ ਹਾਂ, ਉਹ ਮਤਲਬ ਹੈ ਨਾ ਵੀ ਮੈਨੂੰ ਤਾਂ ਆਉਂਗੇ ਤੁਸੀਂ ਮੇਰੇ ਲਈ ਮਹਿੰਗਾ ਸੂਟ ਹੀ ਲੈ ਕੇ ਆਇਓ, ਵਧੀਆ ਕੱਪੜੇ ਹੀ ਲੈ ਕੇ ਆਇਓ, ਮੇਰੇ ਤਾਂ ਫਲਾਣੇ ਰਿਸ਼ਤੇਦਾਰ ਨੂੰ ਵੀ ਕੱਪੜੇ ਆਉਣ, ਮੇਰੇ ਉਹਨੂੰ ਵੀ ਕੱਪੜੇ ਆਉਣ ਸਰਗੀ ਸੰਧਾਰੇ ਦੇ ਵਿੱਚ, ਹੈ ਨਾ। ਉਹ ਘਰ ਵੀ ਤੁਹਾਡਾ ਆਪਣਾ ਹੀ ਹੈ। ਜਦੋਂ ਤੁਹਾਡਾ ਵਿਆਹ ਹੋ ਗਿਆ, ਭਰਾ ਦਾ ਵਿਆਹ ਹੋ ਚੁੱਕਿਆ, ਭਰਾ ਦੀ ਵੀ ਆਪਣੀ ਕਬੀਲਦਾਰੀ ਹੈ, ਉਹਦੇ ਬਾਰੇ ਵੀ ਤੁਸੀਂ ਹੀ ਸੋਚਣਾ। ਇਹ ਨਹੀਂ ਹੈਗਾ ਵੀ ਤੁਸੀਂ ਆਪਣੇ ਬਾਰੇ ਹੀ ਸਿਰਫ ਸੋਚੋ ਕਿ ਮੇਰਾ ਸਭ ਕੁਝ ਵਧੀਆ ਹੋ ਜੇ, ਮੇਰੀ ਨੱਕ ਉੱਚੀ ਰਹਿ ਜੇ। ਤੁਹਾਨੂੰ ਆਪਣੇ ਪਿਛਲੇ ਘਰ ਬਾਰੇ ਵੀ ਬਿਹਤਰ ਪਤਾ ਹੁੰਦਾ। ਤੁਸੀਂ ਕਿਹੜੇ ਕਬੀਲਦਾਰੀ ਜਾਣਦੀਆਂ ਨਹੀਂ ਹੈਗੀਆਂ ਵੀ ਤੁਹਾਨੂੰ ਕੁਝ ਪਤਾ ਨਹੀਂ ਹੁੰਦਾ। ਹਰ ਵੇਲੇ ਮਤਲਬ ਇਹ ਨਹੀਂ ਸੋਚੀਦਾ ਵੀ ਬਸ ਮੈਂ ਝਾੜੂ ਲੈ ਕੇ ਹੂੰਝ ਹੀ ਲਿਆਵਾਂ ਪਿੱਛੇ ਜੋ ਕੁਝ ਵੀ ਹੈਗਾ, ਹੈ ਨਾ। ਭਰਾ ਭਰਜਾਈਆਂ ਜਿਹੜੇ ਨੇ, ਉਹਨਾਂ ਦੇ ਆਪਣੇ ਵੀ ਪਰਿਵਾਰ ਨੇ, ਉਹਨਾਂ ਦੀਆਂ ਆਪਣੀਆਂ ਵੀ ਕਬੀਲਦਾਰੀਆਂ ਨੇ, ਆਪਣੀਆਂ ਵੀ ਜ਼ਿੰਮੇਵਾਰੀਆਂ ਨੇ, ਉਹਨਾਂ ਦੇ ਵੀ ਅੱਗੇ ਉਹ ਜਵਾਕ ਜੱਲੇ ਵਾਲੇ ਨੇ, ਠੀਕ ਹੈ। ਤਾਂ ਉਹਨਾਂ ਨੂੰ ਵੀ ਪਹਿਲਾਂ ਹੀ ਮਾਪੇ ਮੈਨੂੰ ਲੱਗਦਾ ਵੀ ਸਰਦੇ ਪੁੱਜਦੇ ਜਿੰਨਾ ਕੁ ਵੀ ਉਹ ਦੇ ਸਕਦੇ ਆ ਧੀਆਂ ਨੂੰ, ਓਨਾ ਕੁ ਪਹਿਲਾਂ ਹੀ ਸਾਰੇ ਦਿੰਦੇ ਹੀ ਹੁੰਦੇ ਨੇ, ਠੀਕ ਹੈ। ਤਾਂ ਕਦੇ ਵੀ ਨਾ ਲਾਲਚ ਨਾ ਕਰੋ, ਲਾਹਾ ਨਾ ਤੱਕੋ ਵੀ ਮੈਨੂੰ ਆਹ ਵੀ ਮਿਲ ਜੇ ਪੇਕਿਆਂ ਤੋਂ, ਆਹ ਵੀ ਮਿਲ ਜੇ, ਇਹ ਨਹੀਂ ਤੁਸੀਂ ਕਰਨਾ। ਇਹਦੇ ਨਾਲ ਦੂਜਾ ਨੁਕਸਾਨ ਪਤਾ ਕੀ ਹੋਊਗਾ? ਇੱਕ ਤਾਂ ਤੁਹਾਡੀ ਇੱਜ਼ਤ ਘੱਟ ਜਾਂਦੀ ਹੈ ਪੇਕਿਆਂ ਦੇ ਵਿੱਚ, ਤੁਹਾਡੀ ਇਮੇਜ ਹੀ ਐਵੇਂ ਦੀ ਬਣ ਜਾਂਦੀ ਹੈ, ਠੀਕ ਹੈ। ਮੈਂ ਨਾ ਬਹੁਤ ਸਾਰੇ ਨਿਆਣਿਆਂ ਨੂੰ ਹਾਸੀ ਹਾਸੀ ਦੇ ਵਿੱਚ ਵੀ ਕਹਿੰਦੇ ਹੋਏ ਸੁਣਿਆ ਵੀ ਆਹ ਚੀਜ਼, ਫਲਾਣੀ ਚੀਜ਼ ਲੁਕੋ ਦਿਓ, ਜੇ ਭੂਆ ਆ ਗਈ ਉਹਨੇ ਲੈ ਜਾਣੀ, ਠੀਕ ਹੈ। ਇਹਦਾ ਮਤਲਬ ਤੁਹਾਡੀ ਧਾਰਨਾ ਫਿਰ ਐਵੇਂ ਦੀ ਬਣ ਚੁੱਕੀ ਹੈ ਤੁਹਾਡੇ ਬਾਰੇ ਕਿ ਉਹ ਜਦੋਂ ਵੀ ਕੁੜੀ ਆਈ ਉਹਨੇ ਸਾਰਾ ਕੁਝ ਹੂੰਝ ਕੇ ਹੀ ਲੈ ਜਾਣਾ ਇੱਥੋਂ, ਠੀਕ ਹੈ। ਜਿੰਨਾ ਚਿਰ ਤਾਂ ਮਾਪੇ ਹੈਗੇ ਨੇ ਅਗਲੇ ਤੁਹਾਨੂੰ ਬਰਦਾਸ਼ਤ ਕਰ ਲੈਣਗੇ, ਉਸ ਤੋਂ ਬਾਅਦ ਫਿਰ ਤੁਸੀਂ ਤੰਗ ਹੋਵੋਗੀਆਂ। ਆਪਣੀ ਇਹ ਆਦਤ, ਇਹ ਸੁਭਾਅ ਤੁਸੀਂ ਬਦਲ ਲਓ, ਕਿਉਂਕਿ ਦੇਖੋ ਹਰ ਕੁੜੀ ਜਿਹੜੀ ਹੈ ਉਹ ਇਸ ਰਿਸ਼ਤੇ ਦੇ ਵਿੱਚ ਤਾਂ ਹੈਗੀ ਉਹ ਹੈ ਨਨਾਣ ਭਰਜਾਈ, ਠੀਕ ਹੈ। ਮੈਂ ਕਿਸੇ ਦੀ ਨਣਦ ਵੀ ਹਾਂ, ਕਿਸੇ ਦੀ ਭਰਜਾਈ ਵੀ ਹਾਂ, ਠੀਕ ਹੈ। ਹਰ ਕੁੜੀ ਜਿਹੜੀ ਵਿਆਹੀ ਹੋਈ ਆ ਉਹਦੇ ਕੋਲੇ ਰਿਸ਼ਤੇ ਤਾਂ ਹੈਗੇ ਹੀ ਨੇ, ਤਾਂ ਸਾਨੂੰ ਪਤਾ ਹੈ ਨਾ ਕਿ ਅਸੀਂ ਆਪਣੇ ਰਿਸ਼ਤਿਆਂ ਦੇ ਵਿੱਚ ਕਿਵੇਂ ਵਿਚਰਨਾ, ਠੀਕ ਹੈ। ਅਸੀਂ ਉਹ ਚੀਜ਼ਾਂ ਨਹੀਂ ਕਰਨੀਆਂ ਜਿਹੜੀਆਂ ਬਾਅਦ ਦੇ ਵਿੱਚ ਸਾਡਾ ਪੇਕਿਆਂ ਦੇ ਵਿੱਚ ਵੜਨਾ ਵੀ ਔਖਾ ਕਰ ਦੇਣ। ਹੁਣ ਜੇ ਮਾਂ ਪਿਓ ਦੇ ਵਿੱਚ ਜਾਂ ਤੁਹਾਡੀ ਜਿਵੇਂ ਸੱਸ ਨੂੰਹ ਨੇ ਉਹ ਆਪਸ ਦੇ ਵਿੱਚ, ਹੈ ਨਾ, ਤੁਹਾਡੀ ਮਾਂ ਤੇ ਤੁਹਾਡੀ ਭਰਜਾਈ, ਠੀਕ ਹੈ, ਕੋਈ ਮਸਲਾ ਹੋ ਗਿਆ ਉਹਨਾਂ ਦੇ ਵਿੱਚ ਆਪਸ ਦੇ ਵਿੱਚ, ਤਾਂ ਤੁਸੀਂ ਸਿਰਫ ਮਾਂ ਦਾ ਪੱਖ ਸੁਣ ਕੇ, ਠੀਕ ਹੈ, ਭਰਜਾਈ ਨੂੰ ਕੁਝ ਨਹੀਂ ਬੋਲਣਾ ਹੈਗਾ। ਇਹ ਬਹੁਤ ਸਾਰੀਆਂ ਕੁੜੀਆਂ ਇਹ ਗਲਤੀ ਕਰ ਦਿੰਦੀਆਂ, ਤੂੰ ਐਵੇਂ ਕਰਦੀ ਆਂ, ਤੂੰ ਐਵੇਂ ਕਰਦੀ ਆਂ, ਤੂੰ ਮੇਰੀ ਮਾਂ ਨਾਲ ਇਹ ਕੀਤਾ, ਉਹ ਕੀਤਾ। ਦੇਖੋ, ਉਹ ਇੱਕ ਹੀ ਘਰ ਦੇ ਵਿੱਚ ਨੇ, ਉਹ ਸੱਸ ਨੂੰਹ ਨੇ, ਉਹ ਕੱਲ੍ਹ ਨੂੰ ਫੇਰ ਇਕੱਠੀਆਂ ਹੋ ਜਾਣਗੀਆਂ, ਉਹਨਾਂ ਦੇ ਵਿੱਚ ਇਹ ਸਭ ਕੁਝ ਚੱਲਦਾ ਹੀ ਰਹਿਣਾ। ਵਿੱਚ ਹਮੇਸ਼ਾ ਲਈ ਬੁਰੇ ਬਣ ਜਾਓਗੇ ਤੁਸੀਂ। ਉਸ ਤੋਂ ਬਾਅਦ ਤੁਸੀਂ ਚਾਹੇ ਲੱਖ ਕੋਸ਼ਿਸ਼ ਕਰ ਲਿਓ, ਅਗਲੀ ਨੂੰ ਯਾਦ ਰਹੂਗਾ ਵੀ ਜਦੋਂ ਦੀਦੀ ਫਲਾਣੇ ਮੌਕੇ ਆਏ ਸੀਗੇ, ਉਹ ਮੈਨੂੰ ਇਹ ਕੁਝ ਬੋਲ ਕੇ ਗਏ ਆ। ਜੇ ਤੁਸੀਂ ਵੱਡੇ ਹੋ, ਜੇ ਛੋਟੇ ਹੋ ਫਿਰ ਤਾਂ ਤੁਹਾਡਾ ਬੋਲਣ ਦਾ ਹੱਕ ਹੀ ਨਹੀਂ ਹੈਗਾ। ਜੇ ਤੁਹਾਨੂੰ ਲੱਗ ਰਿਹਾ ਕਿ ਸੱਚਮੁੱਚ ਕਿਤੇ ਕੁਝ ਗਲਤ ਹੋ ਰਿਹਾ ਨਾ, ਤਾਂ ਇੱਕ ਸਲੀਕੇ ਨਾਲ ਉਸ ਚੀਜ਼ ਬਾਰੇ ਗੱਲ ਕਰੋ, ਪਰ ਹੱਦ ਤੋਂ ਜ਼ਿਆਦਾ, ਲਿਮਿਟ ਤੋਂ ਜ਼ਿਆਦਾ ਤੁਹਾਨੂੰ ਬੋਲਣ ਦੀ ਜ਼ਰੂਰਤ ਨਹੀਂ ਹੈ। ਉਸ ਤੋਂ ਬਾਅਦ ਘਰ ਦੇ ਵਿੱਚ ਹੋਰ ਤੁਹਾਡੇ ਤੋਂ ਵੱਡੇ ਪਰਿਵਾਰਕ ਜੀ ਹੈਗੇ ਨੇ, ਉਹ ਉਸ ਮਸਲੇ ਨੂੰ ਆਪੇ ਸੁਲਝਾ ਲੈਣਗੇ, ਠੀਕ ਹੈ। ਤੁਹਾਡਾ ਵਿੱਚ ਬੋਲਣਾ, ਜਦੋਂ ਤੁਸੀਂ, ਮਤਲਬ ਜਦੋਂ ਘਰ ਦੀ ਕੁੜੀ ਵਿੱਚ ਬੋਲਦੀ ਹੈ ਨਾ, ਫਿਰ ਗੱਲ ਜਿਹੜੀ ਆ ਉਹ ਵਿਗੜ ਜਾਂਦੀ ਹੈ, ਕਿਉਂਕਿ ਬਹੁਤ ਘੱਟ ਚਾਂਸਸ ਹੁੰਦੇ ਆ ਕਿ ਮਾਮਲਾ ਜਿਹੜਾ ਏ ਉਹ ਸੁਧਰ ਜਾਵੇ ਫਿਰ, ਠੀਕ ਹੈ। ਗੱਲਾਂ ਹੋਰ ਦੀਆਂ ਹੋਰ ਹੋ ਜਾਂਦੀਆਂ। ਜੇ ਤੁਹਾਨੂੰ ਗੱਲਬਾਤ ਕਰਨੀ ਵੀ ਪੈ ਗਈ ਨਾ, ਤੁਸੀਂ ਬੈਲੈਂਸ ਜਿਹੀ ਗੱਲਬਾਤ ਕਰਨੀ ਹੈ ਕਿ ਕਿਸੇ ਪੱਖ ਨੂੰ ਇਹ ਨਾ ਲੱਗੇ ਕਿ ਮੈਨੂੰ ਟਾਰਗੇਟ ਕਰਕੇ ਕੀਤਾ ਜਾ ਰਿਹਾ ਹੈ ਇਹ ਸਭ ਕੁਝ। ਕਿਉਂਕਿ ਹੁਣ ਮਾਂ ਏ, ਠੀਕ ਹੈ, ਤੁਹਾਨੂੰ ਤਾਂ ਜੋ ਮਾਂ ਨੇ ਦੱਸਿਆ, ਕਿਉਂਕਿ ਤੁਹਾਡੀ ਮਾਂ ਏ, ਤੁਹਾਨੂੰ ਮਾਂ ਸਹੀ ਲੱਗੀ, ਤੁਸੀਂ ਉਹਦੀ ਗੱਲ ਸੁਣ ਲਈ, ਕਿਉਂਕਿ ਤੁਹਾਡੀ ਆਪਣੀ ਮਾਂ ਏ ਨਾ। ਪਰ ਇਹ ਵੀ ਯਾਦ ਰੱਖਿਓ ਕਿ ਭਰਜਾਈ ਦੀ ਤਾਂ ਉਹ ਸੱਸ ਹੈ ਨਾ, ਜਿਵੇਂ ਦਾ ਸਲੂਕ ਉਹਦਾ ਮਾਂ ਬਣ ਕੇ ਤੁਹਾਡੇ ਨਾਲ ਹੈ, ਹੋ ਸਕਦਾ ਸੱਸ ਦੇ ਰੂਪ 'ਚ ਉਵੇਂ ਦਾ ਨਾ ਹੋਵੇ। ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ, ਕਦੇ ਵੀ ਆਪਸ ਦੇ ਵਿੱਚ ਉਹਨਾਂ ਦੀ ਗੱਲਬਾਤ ਦੇ ਵਿੱਚ ਤੁਸੀਂ ਨੇ ਨਹੀਂ ਬੋਲਣਾ। ਇੱਕ ਜਦੋਂ ਤੁਹਾਡਾ ਵਿਆਹ ਹੋ ਗਿਆ ਨਾ, ਹਰ ਵੇਲੇ ਫੋਨ ਤੇ ਮਤਲਬ ਮਿੰਟ ਮਿੰਟ ਦੀ ਰਿਪੋਰਟਿੰਗ ਜਿਹੀ ਲੈਣੀ, ਇਹ ਵੀ ਕੋਈ ਚੰਗੀ ਆਦਤ ਨਹੀਂ ਹੈਗੀ ਕਿ ਕੀ ਹੋ ਰਿਹਾ ਹੈ, ਅੱਛਾ ਭਾਬੀ ਸ਼ਾਪਿੰਗ ਕਰ ਆਈ, ਫਿਰ ਕਿਵੇਂ ਦੇ ਕੱਪੜੇ ਲੈ ਕੇ ਆਈ, ਕਿੰਨੇ ਦੇ ਕੱਪੜੇ ਲੈ ਕੇ ਆਈ ਹੈ, ਕਿੰਨੇ ਕੁ ਦੇ ਉਹਨੇ ਕੱਪੜੇ ਤੁਸੀਂ ਉਹਨੂੰ ਦਵਾ ਤੇ, ਜਾਂ ਉਹਦੇ ਪੇਕੇ ਆਏ ਸੀ ਦਿਨ ਤਿਉਹਾਰ ਤੇ ਉਹਨੂੰ ਕੀ ਦੇ ਕੇ ਗਏ, ਮੈਨੂੰ ਕੱਪੜੇ ਤੁਸੀਂ ਮਹਿੰਗੇ ਦਓਗੇ, ਉਹਦੇ ਨਾਲੋਂ ਮੈਨੂੰ ਮਹਿੰਗੇ ਦਿਓ ਜਦੋਂ ਦਓਗੇ।
ਇਹ ਚੀਜ਼ਾਂ, ਇਹ ਕੰਪੈਰੀਜ਼ਨ ਕਰਨੇ ਬੰਦ ਕਰ ਦਿਓ। ਮੈਨੂੰ ਨਾ ਇੱਕ ਵਾਰ ਬੜੀ ਹੈਰਾਨੀ ਹੋਈ ਸੀ ਕਿ ਮੈਂ ਕਿਸੇ ਨੂੰ, ਆਪਣੇ ਹੀ ਕਿਸੇ ਜਾਣਕਾਰ ਨੂੰ ਗੱਲ ਕਰਦੇ ਸੁਣਿਆ, ਇੱਕ ਜਿਹੜੀ ਭਰਜਾਈ ਹੈ, ਉਹਨੂੰ ਘਰ ਦੇ ਵਿੱਚ ਆਏ ਹੋਏ 17-18 ਸਾਲ ਹੋ ਗਏ, ਇੱਕ ਕੁੜੀ ਨੂੰ ਵਿਆਹ ਕੇ ਆਏ ਹੋਏ, ਠੀਕ ਹੈ। ਨਣਦ ਦੇ ਵਿਆਹ ਨੂੰ ਵੀ 13-14 ਸਾਲ ਹੋ ਚੁੱਕੇ ਆ, ਪਰ ਕਿਸੇ ਥਾਂ ਤੇ ਫੰਕਸ਼ਨ ਦੇ ਵਿੱਚ ਬੈਠੀਆਂ ਉਹ ਮਾਵਾਂ ਧੀਆਂ ਆਪਸ ਦੇ ਵਿੱਚ ਗੱਲਾਂ ਕਰ ਰਹੀਆਂ ਸੀ ਤੇ ਬਾਈ ਚਾਂਸ ਹੀ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ, ਕਿਉਂਕਿ ਕੋਲ ਬੈਠੇ ਸੀ, ਮੇਰੇ ਕੰਨ ਦੇ ਵਿੱਚ ਪਈ। ਉਹ ਕਹਿੰਦੇ ਵੀ ਤੁਸੀਂ ਨਾ ਕੰਟਰੋਲ ਰੱਖੋ, ਬਹੁਤਾ ਸਿਰ ਚੜ੍ਹਾਉਣ ਦੀ ਜ਼ਰੂਰਤ ਨਹੀਂ ਹੈਗੀ ਭਰਜਾਈ ਨੂੰ। ਉਹ ਜੇ ਕੋਈ ਨਵਾਂ ਫਰਨੀਚਰ ਵਗੈਰਾ ਇਹ ਮੰਗ ਰਹੀ ਹੈ ਨਾ, ਤਾਂ ਦੇਣ ਦੀ ਜ਼ਰੂਰਤ ਨਹੀਂ ਹੈ। ਜਦੋਂ ਤੁਸੀਂ ਚਾਹੁੰਦੀਆਂ ਹੋ ਵੀ ਤੁਹਾਡੇ ਘਰ ਦੇ ਵਿੱਚ ਤੁਹਾਡਾ ਹੁਕਮ ਚੱਲੇ, ਭਰਜਾਈ ਦਾ ਵੀ ਤਾਂ ਜੀਅ ਕਰਦਾ ਨਾ, ਉਹਦਾ ਵੀ ਘਰ ਹੈ, ਉਹਦਾ ਵੀ ਨਹੀਂ ਦਿਲ ਕਰਦਾ ਵੀ ਮੇਰੇ ਘਰ ਦੇ ਵਿੱਚ ਵੀ ਮੇਰੀ ਚੱਲੇ? ਤੁਸੀਂ ਚਾਹੁੰਦੀਆਂ ਹੋ ਵੀ ਸਹੁਰਿਆਂ ਦੇ ਵਿੱਚ ਤੁਹਾਡੀ ਚੱਲੇ, ਹੈ ਨਾ, ਤੁਹਾਡੇ ਸਹੁਰਿਆਂ ਦੇ ਵਿੱਚ, ਤੇ ਪੇਕਿਆਂ ਦੇ ਵਿੱਚ ਤੁਹਾਡੀ ਮਾਂ ਦੀ ਚੱਲੇ, ਐਵੇਂ ਕਿਵੇਂ ਹੋ ਸਕਦਾ? ਸੋਚ ਕੇ ਦੇਖੋ। ਜਾਂ ਤਾਂ ਸਹੁਰਿਆਂ ਦੇ ਵਿੱਚ ਵੀ ਸੱਸ ਦੀ ਚੱਲੂਗੀ, ਠੀਕ ਹੈ, ਫਿਰ ਪੇਕਿਆਂ ਦੇ ਵਿੱਚ ਮਾਂ ਦੀ ਚੱਲੇ, ਕੋਈ ਦਿੱਕਤ ਨਹੀਂ। ਪਰ ਬਹੁਤੀ ਵਾਰ ਕੀ ਹੁੰਦਾ, ਕੁੜੀਆਂ ਕਹਿੰਦੀਆਂ ਵੀ ਮੇਰੇ ਸਹੁਰਿਆਂ ਦੇ ਵਿੱਚ ਵੀ ਮੇਰੀ ਹੀ ਚੱਲਦੀ ਹੈ ਤੇ ਪੇਕਿਆਂ ਦੇ ਵਿੱਚ ਵੀ ਮੈਂ ਆਪਣੀ ਹੀ ਚਲਾਊਂ। ਚਲਾਊਂ ਕਿਵੇਂ? ਮਾਂ ਦੇ ਥਰੂ ਵਿੱਚ ਨੂੰ ਹੋ ਕੇ, ਠੀਕ ਹੈ। ਇਹ ਗੱਲਾਂ ਵੀ ਜਾਇਜ਼ ਨਹੀਂ ਹੁੰਦੀਆਂ। ਇਹ ਚੀਜ਼ਾਂ ਫਿਰ ਤੁਹਾਡਾ ਰਿਸ਼ਤਾ ਖਰਾਬ ਕਰ ਦਿੰਦੀਆਂ। ਭਰਾ ਭਰਜਾਈ ਦੀ ਆਪਣੀ ਕਬੀਲਦਾਰੀ ਹੈ, ਉਹਨਾਂ ਦੀ ਆਪਣੀ ਜ਼ਿੰਦਗੀ ਹੈ, ਠੀਕ ਹੈ। ਜੇ ਅੱਜ ਤੁਸੀਂ ਉਹਨਾਂ ਨਾਲ ਕੋਈ ਵਧੀਕੀ ਕਰ ਵੀ ਲਓਗੇ ਨਾ, ਅੱਜ ਉਹ ਜਰ ਵੀ ਲੈਣਗੇ, ਅੱਜ ਚੀਜ਼ਾਂ ਉਹਨਾਂ ਦੇ ਕੰਟਰੋਲ ਦੇ ਵਿੱਚ ਨਹੀਂ ਹੈਗੀਆਂ। ਇਹ ਗੱਲ ਯਾਦ ਰੱਖਿਓ, ਮਾਪਿਆਂ ਨੇ ਹਮੇਸ਼ਾ ਨਹੀਂ ਬੈਠੇ ਰਹਿਣਾ। ਤੇ ਅਸੀਂ ਕਹਿੰਦੇ ਆ ਨਾ, ਲੋਕਧਾਰਾ ਦੇ ਵਿੱਚ ਆਉਂਦਾ ਵੀ ਇੱਕ ਵੀਰ ਦਈਂ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ। ਜਦੋਂ ਮਾਪੇ ਨਹੀਂ ਹੋਣਗੇ ਨਾ, ਇਹ ਹਕੀਕਤ ਹੈ, ਜੇ ਜ਼ਿੰਦਗੀ ਸਾਵੀਂ ਤੋਰੇ ਤੁਰੇ ਤਾਂ ਸਾਡੇ ਮਾਪਿਆਂ ਨੇ ਸਾਡੇ ਤੋਂ ਪਹਿਲਾਂ ਜਾਣਾ, ਇਸ ਸੱਚ ਨੂੰ ਕੋਈ ਨਹੀਂ ਬਦਲ ਸਕਦਾ। ਤਾਂ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਜਿਹਨੇ ਸਾਰੀ ਉਮਰ ਸਾਡੇ ਨਾਲ ਨਿਭਣਾ ਨਾ, ਉਹ ਸਾਡੇ ਭਰਾ ਭਰਜਾਈਆਂ ਨੇ। ਕਿਸੇ ਬਾਹਰਲੇ ਨਾਲ ਵੀ ਤੁਹਾਡਾ ਕੋਈ ਮਸਲਾ ਹੋ ਵੀ ਗਿਆ ਨਾ, ਕਿਸੇ ਬਾਹਰਲੇ ਕੋਲ ਵੀ ਨਿੰਦਿਆ ਨਾ ਕਰੋ ਆਪਣੇ ਭਰਾ ਭਰਜਾਈ ਦੀ। ਬਾਹਰਲਿਆਂ ਨੇ ਨਹੀਂ ਆ ਕੇ ਨਿਭਣਾ ਤੁਹਾਡੇ ਨਾਲ, ਨਾ ਬਾਹਰਲਿਆਂ ਨੇ ਤੁਹਾਡੇ ਦਿਨ ਤਿਉਹਾਰ ਤੇ, ਤੁਹਾਡੇ ਮੌਕੇ ਤੇ ਤੁਹਾਡੇ ਨਾਲ ਖੜਨਾ। ਕਈ ਵਾਰ ਨਾ ਅਸੀਂ ਇੰਨਾ ਬੁਰਾ ਬਣਾ ਦਿੰਦੇ ਹਾਂ ਭਰਜਾਈਆਂ ਨੂੰ ਵੀ ਹਰੇਕ ਜਣੇ ਖਣੇ ਕੋਲ ਅਸੀਂ ਉਹਦੀ ਨਿੰਦਿਆ ਕਰਦੇ ਹਾਂ ਵੀ ਇਹਨੇ, ਭਾਬੀ ਤਾਂ ਐਵੇਂ ਦੀ ਹੈ, ਇਹਨੇ ਇਹ ਕੀਤਾ, ਇਹਨੇ ਇਹ ਕੀਤਾ, ਠੀਕ ਹੈ। ਉਹਨੇ ਹੀ ਤੁਹਾਡੇ ਨਾਲ ਵਰਤਣਾ। ਇਹ ਗੱਲ ਯਾਦ ਰੱਖਿਓ, ਜਿਹੜੇ ਸ਼ਰੀਕੇ ਵਾਲਿਆਂ ਨਾਲ ਤੁਸੀਂ ਗੱਲਾਂ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਗੱਲਾਂ ਦੱਸਦੇ ਹੋ ਨਾ ਆਪਣੇ ਭਰਾ ਭਰਜਾਈਆਂ ਦੀਆਂ, ਠੀਕ ਹੈ, ਉਹਨਾਂ ਨੇ ਸਿਰਫ ਸਵਾਦ ਲੈਣਾ, ਉਹਨਾਂ ਨੇ ਤੁਹਾਡੇ ਬਰਾਬਰ ਖੜਨਾ ਨਹੀਂ ਹੈਗਾ। ਜਦੋਂ ਤੁਹਾਨੂੰ ਜ਼ਰੂਰਤ ਪਈ ਨਾ ਜ਼ਿੰਦਗੀ ਦੇ ਵਿੱਚ, ਹੈ ਨਾ, ਉਹ ਕਹਿੰਦੇ ਵੀ ਆਪਣਾ ਮਾਰੂ ਤਾਂ ਛਾਵੇਂ ਸੁੱਟੂ, ਠੀਕ ਹੈ, ਤਾਂ ਵੀ ਤਾਂ ਤੁਹਾਨੂੰ ਉਹਨਾਂ ਨੇ ਹੀ ਤੁਹਾਡੇ ਨਾਲ ਖੜਨਾ, ਬਾਹਰਲੇ ਕਿਸੇ ਨੇ ਤੁਹਾਡੇ ਨਾਲ ਖੜਨਾ ਨਹੀਂ ਹੈਗਾ। ਇਹ ਗੱਲ ਯਾਦ ਰੱਖ ਲਿਓ। ਇਹ ਮੈਂ ਸਾਰੀਆਂ ਕੁੜੀਆਂ ਨੂੰ ਕਹਿੰਦੀ ਹਾਂ, ਮੈਂ ਖੁਦ ਨੂੰ ਵੀ, ਕਿਉਂਕਿ ਦੇਖੋ ਮੈਂ ਵੀ ਕਿਸੇ ਦੀ ਨਣਦ ਵੀ ਹਾਂ, ਮੈਂ ਕਿਸੇ ਦੀ ਭਰਜਾਈ ਵੀ ਹਾਂ, ਇਹ ਗੱਲਾਂ ਅਸੀਂ ਦੇਖਣੀਆਂ ਖੁਦ ਕਿ ਕਿਤੇ ਅਸੀਂ ਅਜਿਹਾ ਕਰ ਤਾਂ ਨਹੀਂ ਰਹੇ। ਸੋ ਫਾਲਤੂ 'ਚ ਫੋਨ ਕਰਨ ਦੀ, ਮਿੰਟ ਮਿੰਟ ਦੀ ਰਿਪੋਰਟਿੰਗ ਦੀ ਵੀ ਜ਼ਰੂਰਤ ਨਹੀਂ ਹੁੰਦੀ। ਮੈਂ ਇਹ ਨਹੀਂ ਕਹਿੰਦੀ ਵੀ ਕੁੜੀਆਂ ਕਹਿ ਦਿੰਦੀਆਂ ਵੀ ਹੁਣ ਕਿਤੇ ਮਾਪਿਆਂ ਨਾਲ ਰਿਸ਼ਤਾ ਹੀ ਤੋੜ ਦਈਏ, ਅਸੀਂ ਗੱਲ ਹੀ ਨਾ ਕਰੀਏ। ਕਰੋ ਫੋਨ, ਗੱਲਬਾਤ ਵੀ ਕਰੋ। ਅਸੀਂ ਵੀ ਰੋਜ਼ ਆਪਣੇ ਮਾਪਿਆਂ ਨਾਲ ਗੱਲ ਕਰਦੇ ਹਾਂ, ਠੀਕ ਹੈ, ਪਰ ਉਹ ਗੱਲਬਾਤ ਕਿਵੇਂ ਦੀ ਹੁੰਦੀ ਹੈ? ਉਹਨਾਂ ਦੀ ਸਿਹਤ ਬਾਰੇ ਗੱਲ ਹੁੰਦੀ ਹੈ, ਘਰ ਪਰਿਵਾਰ ਦੀ ਸੁੱਖ ਸਾਂਦ ਬਾਰੇ ਗੱਲ ਹੁੰਦੀ ਹੈ। ਕਦੇ ਵੀ ਕਿਸੇ ਹੋਰ ਮਸਲੇ ਤੇ ਗੱਲ ਨਾ ਕਰੋ ਵੀ ਅੱਜ ਇਹਨੇ ਕੀ ਕੀਤਾ, ਤੁਹਾਡੇ ਨਾਲ ਕਿਵੇਂ ਬੋਲਦੀ ਹੈ, ਤੁਹਾਡੇ ਨਾਲ ਕਿਵੇਂ ਰਹਿੰਦੀ ਹੈ। ਮਿੰਟ ਮਿੰਟ ਦੀ ਰਿਪੋਰਟਿੰਗ ਜੀ ਬੰਦ ਕਰ ਦਿਓ। ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਵੀ ਕਿਹਾ ਸੀ ਕਿ ਅੱਜ ਕੱਲ੍ਹ ਨਾ ਸਾਰੇ ਹੀ ਸਿਆਣੇ ਤੇ ਸਮਝਦਾਰ ਹੈ। ਹੁਣ ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਤੋਂ ਨਹੀਂ ਦਬਦਾ, ਪਹਿਲੀ ਗੱਲ ਤਾਂ, ਠੀਕ ਹੈ। ਬਹੁਤਾ ਕਰਕੇ ਨਾ ਲੋਕਾਂ ਦੇ ਫੋਨ ਰਿਕਾਰਡਿੰਗ ਤੇ ਹੁੰਦੇ ਆ। ਤੁਸੀਂ ਕੁਛ ਨਾ ਕੁਛ ਐਵੇਂ ਦਾ ਬੋਲ ਦੋਗੇ, ਜਾਂ ਜੇ ਤਾਂ ਅਗਲੇ ਨੇ ਵੈਸੇ ਹੀ ਸੁਣ ਲਿਆ ਤੇ ਜੇ ਕਿਤੇ ਅਗਲੇ ਕੋਲੋਂ ਤੁਹਾਡੀ ਰਿਕਾਰਡਿੰਗ ਪਹੁੰਚ ਗਈ, ਬਾਅਦ ਦੇ ਵਿੱਚ ਤੁਸੀਂ ਤਾਂ ਮਤਲਬ ਮੂੰਹ ਚੱਕ ਕੇ ਜੋ ਆਇਆ ਬੋਲੀ ਗਏ ਉਸ ਵੇਲੇ, ਠੀਕ ਹੈ। ਫਿਰ ਤੁਸੀਂ ਜ਼ੋਰ ਲਾ ਲਿਓ, ਤੁਸੀਂ ਉਸ ਮੁੱਦੇ ਨੂੰ ਠੀਕ ਨਹੀਂ ਕਰ ਸਕਦੇ, ਤੁਹਾਡਾ ਰਿਸ਼ਤਾ ਸਾਰੀ ਜ਼ਿੰਦਗੀ ਲਈ ਖਰਾਬ ਹੋ ਜਾਊਗਾ। ਤਾਂ ਕਦੇ ਵੀ ਇਹ ਗਲਤੀ ਤੁਸੀਂ ਨਹੀਂ ਕਰਨੀ। ਇਹ ਚੀਜ਼ ਤੁਹਾਡਾ ਰਿਸ਼ਤਾ ਖਰਾਬ ਕਰ ਦੂਗੀ। ਇੱਕ ਹੋਰ ਗਲਤੀ ਜਿਹੜੀ ਅਸੀਂ ਕਰ ਦਿੰਦੇ ਹਾਂ, ਹਨਾ, ਉਹ ਵੀ ਜਿੱਥੇ ਦੋ ਭਰਜਾਈਆਂ ਨੇ, ਕਦੇ ਵੀ ਇੱਕ ਭਰਜਾਈ ਦੀ ਗੱਲ ਵੀ ਦੂਜੀ ਭਰਜਾਈ ਦੇ ਕੋਲ ਨਾ ਕਰੋ। ਜਿੱਥੇ ਸੁਣ ਲਈ ਗੱਲ, ਉੱਥੇ ਛੱਡ ਦਿਓ। ਰੋਟੀ ਖਾਧੀ ਵੀ ਹਜ਼ਮ ਕਰਦੇ ਆ ਨਾ, ਗੱਲਾਂ ਵੀ ਹਜ਼ਮ ਕਰ ਲਿਆ ਕਰੋ। ਜਿੱਥੇ ਸੁਣ ਲਈ, ਉੱਥੇ ਹੀ ਛੱਡ ਦਿਓ। ਹਰ ਕੋਈ ਜਿਹੜਾ ਹੈ ਨਾ, ਉਹਦਾ ਹਾਜ਼ਮਾ ਇੱਕੋ ਵਰਗਾ ਨਹੀਂ ਹੁੰਦਾ। ਤੁਸੀਂ ਆਪਣਾ ਹਾਜ਼ਮਾ ਤਾਂ ਰੱਖ ਸਕਦੇ ਹੋ ਨਾ। ਉਹ ਦਰਾਣੀਆਂ ਜਠਾਣੀਆਂ ਨੇ, ਕੱਲ੍ਹ ਨੂੰ ਫੇਰ ਇੱਕ ਹੋ ਜਾਣਗੀਆਂ, ਠੀਕ ਹੈ। ਤੁਸੀਂ ਵਿੱਚ ਬੁਰੀਆਂ ਬਣ ਜਾਓਗੀਆਂ। ਫਿਰ ਅਗਲਾ ਕੀ ਕਹਿੰਦਾ ਵੀ ਲੈ, ਦੀਦੀ ਤਾਂ ਸਾਡੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਆ, ਉਹਨਾਂ ਨੇ ਤਾਂ ਚੁਗਲੀ ਕਰ ਦੇਣੀ ਹਰੇਕ ਕਿਸੇ ਦੀ, ਠੀਕ ਹੈ। ਤੁਹਾਡੀ ਇਮੇਜ ਖਰਾਬ ਹੋ ਜੂਗੀ। ਫਿਰ ਤੁਹਾਨੂੰ ਕੀ ਹੈ, ਹੌਲੀ ਹੌਲੀ ਤੁਹਾਨੂੰ ਸਾਰੇ ਹੀ ਮੂੰਹ ਲਾਉਣਾ ਬੰਦ ਕਰ ਦੇਣਗੇ। ਫਿਰ ਤੁਸੀਂ ਕਹਿੰਦੀਆਂ ਹੋ ਕਿ ਸਾਨੂੰ ਪੇਕਿਆਂ ਦੇ ਵਿੱਚ ਕੋਈ ਪੁੱਛਦਾ ਨਹੀਂ ਹੈਗਾ। ਕਦੇ ਵੀ ਇੱਕ ਭਰਾ ਭਰਜਾਈ ਦੀ ਗੱਲ ਨਾ ਦੂਜੇ ਕੋਲ ਨਾ ਕਰੋ। ਜੇ ਉਹਨਾਂ ਨੇ ਕੋਈ ਤੁਹਾਡੇ ਨਾਲ ਗੱਲ ਕਰ ਲਈ ਨਾ, ਤਾਂ ਉਸ ਗੱਲ ਨੂੰ ਹਜ਼ਮ ਕਰ ਲਓ। ਜੇ ਤੁਹਾਡੀ ਭਰਜਾਈ ਦੇ ਨਾਲ ਤੁਹਾਡਾ ਬੌਂਡ ਇੰਨਾ ਵਧੀਆ ਨਾ ਕਿ ਤੁਹਾਡੇ ਨਾਲ ਕੋਈ ਗੱਲ ਉਹ ਸਾਂਝੀ ਕਰ ਵੀ ਰਹੀ ਹੈ, ਠੀਕ ਹੈ, ਉਸ ਗੱਲ ਨੂੰ ਆਪਣੀ ਮਾਂ ਦੇ ਨਾਲ ਵੀ ਤੁਹਾਨੂੰ ਸਾਂਝਾ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਨਣਦ ਤੇ ਭਰਜਾਈ ਦਾ ਰਿਸ਼ਤਾ ਬਹੁਤ ਸੋਹਣਾ ਹੁੰਦਾ ਹੈ। ਤੁਸੀਂ ਦੋਵੇਂ ਪੱਕੀਆਂ ਸਹੇਲੀਆਂ ਵਾਂਗ ਰਹਿ ਸਕਦੀਆਂ ਹੋ ਸਾਰੀ ਜ਼ਿੰਦਗੀ ਲਈ। ਬਹੁਤ ਸੋਹਣਾ ਰਿਸ਼ਤਾ ਹੁੰਦਾ ਇਹ, ਜੇ ਤੁਸੀਂ ਇਹਨੂੰ ਵਧੀਆ ਢੰਗ ਦੇ ਨਾਲ ਚਲਾਓਗੀਆਂ, ਠੀਕ ਹੈ, ਤਾਂ ਕਿਉਂਕਿ ਤਾੜੀ ਦੋਵੇਂ ਹੱਥਾਂ ਨਾਲ ਵੱਜਦੀ ਹੈ। ਕੋਈ ਜ਼ਰੂਰਤ ਨਹੀਂ ਹੈ ਇੱਧਰਲੀਆਂ ਗੱਲਾਂ ਉੱਧਰ ਕਰਨ ਦੀ। ਇਹ ਆਦਤ ਬਹੁਤ ਖਰਾਬ ਹੈ, ਇਸ ਆਦਤ ਨੂੰ ਵੀ ਬਦਲ ਲਓ। ਅੱਛਾ, ਇੱਕ ਹੋਰ ਗਲਤੀ ਹੈ ਨਾ, ਕਈ ਵਾਰ ਅਸੀਂ ਕੀ ਕਰਦੇ ਹਾਂ ਵੀ ਜੇ ਦੋ ਭਰਾ ਨੇ, ਜਿਹੜੇ ਭਰਾ ਦੀ ਆਰਥਿਕਤਾ ਠੀਕ ਠਾਕ ਜਿਹੀ ਹੈ, ਉਹਦੇ ਨਾਲ ਅਸੀਂ ਕੋਈ ਬਹੁਤਾ ਵਾਹ ਵਾਸਤਾ ਨਹੀਂ ਰੱਖਦੇ। ਸਾਨੂੰ ਲੱਗਦਾ ਵੀ ਨਾ, ਇਹਦੇ ਨਾਲ ਤਾਂ ਕੀ ਮਿਲ ਜੂ ਇਹਦੇ ਨਾਲ, ਹਨਾ, ਸਾਨੂੰ ਇਹ ਕੀ ਦੇ ਦੂ, ਇਹਦਾ ਤਾਂ ਆਪਣਾ ਤੋਰਾ ਮਸੀਂ ਤੁਰਦਾ, ਠੀਕ ਹੈ, ਤੇ ਜਿਹੜਾ ਵਧੀਆ ਹੈ ਅਸੀਂ ਉਹਦੇ ਨਾਲ ਵਰਤ ਰਹੇ ਹੁੰਦੇ ਹਾਂ। ਜਿਸ ਵੇਲੇ ਕਿਸੇ ਦੀ ਆਰਥਿਕਤਾ ਸਾਵੀਂ ਜਿਹੀ ਚੱਲ ਰਹੀ ਹੁੰਦੀ ਹੈ ਨਾ, ਉਸ ਵੇਲੇ ਨਾ ਉਸ ਬੰਦੇ ਨੂੰ ਆਪਣੇ ਭੈਣ ਭਰਾਵਾਂ ਦੀ ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਵੀ ਉਹਦੇ ਭੈਣ ਭਰਾ ਹੀ ਉਹਨੂੰ ਇਹ ਕਹਿ ਦੇਣ ਵੀ ਕੋਈ ਨਾ, ਅਸੀਂ ਤੇਰੇ ਨਾਲ ਆ, ਇਹ ਤਾਂ ਚੜ੍ਹਦੇ ਲਹਿੰਦੇ ਪਰਛਾਵੇਂ ਨੇ, ਕੋਈ ਗੱਲ ਨਹੀਂ, ਅੱਜ ਜਿਵੇਂ ਦਾ ਵੀ ਸਮਾਂ ਕੱਲ੍ਹ ਨੂੰ ਠੀਕ ਹੋ ਜਾਊਗਾ। ਪਰ ਤੁਸੀਂ ਕੀ ਕਰਦੇ ਹੋ ਵੀ ਉਹੀ ਫਸਲੀ ਬਟੇਰਿਆਂ ਜਿਹੇ ਵਾਲੇ ਹਾਲ ਨਾ ਕਰਿਆ ਕਰੋ ਵੀ ਜਿੱਥੇ ਦੇਖੀ ਤਵਾ ਪਰਾਤ, ਉੱਥੇ ਕੱਟੀ ਸਾਰੀ ਰਾਤ, ਹਨਾ, ਵੀ ਜਿੱਧਰ ਖਾਣ ਨੂੰ ਮਿਲਦਾ ਉੱਧਰ ਦੇ ਹੋ ਗਏ। ਫਿਰ ਇਹ ਕੋਈ ਸਾਰੀ ਜ਼ਿੰਦਗੀ ਵਰਤਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ। ਬਾਅਦ ਦੇ ਵਿੱਚ ਫਿਰ ਤੁਸੀਂ ਭਰਾ ਭਰਜਾਈਆਂ ਨੂੰ ਮਾੜੇ ਬਣਾਉਂਦੇ ਹੋ, ਹਨਾ, ਵੀ ਭਰਾ ਭਰਜਾਈਆਂ ਐਵੇਂ ਕਰਦੇ ਆ। ਅਜਿਹਾ ਕੁਝ ਵੀ ਸਾਨੂੰ ਕਦੇ ਨਹੀਂ ਕਰਨਾ ਚਾਹੀਦਾ। ਇੱਕ ਹੋਰ ਜ਼ਰੂਰੀ ਗੱਲ, ਬੇਸ਼ੱਕ ਨਾ ਧੀਆਂ ਮਾਪਿਆਂ ਦੀ ਜਾਇਦਾਦ ਦੇ ਵਿੱਚ ਬਰਾਬਰ ਦੀਆਂ ਹੱਕਦਾਰ ਨੇ, ਪਰ ਇਹ ਖਾਸ ਕਰਕੇ ਹਲੇ ਵੀ ਪੰਜਾਬ ਦੇ ਵਿੱਚ ਬਹੁਤਾ ਇਸ ਚੀਜ਼ ਦਾ ਚਲਨ ਨਹੀਂ ਹੈਗਾ, ਕੁੜੀਆਂ ਮਾਪਿਆਂ ਦੀ ਜਾਇਦਾਦ ਦੇ ਵਿੱਚੋਂ ਹਿੱਸਾ ਨਹੀਂ ਲੈਂਦੀਆਂ। ਤੇ ਮੇਰੀ ਇਹ ਧਾਰਨਾ ਹੈ, ਹੋ ਸਕਦਾ ਤੁਸੀਂ ਇਸ ਚੀਜ਼ ਨੂੰ ਗਲਤ ਵੀ ਮੰਨਦੇ ਹੋ, ਠੀਕ ਹੈ, ਜਦੋਂ ਤੱਕ ਮਾਪੇ ਭਰਾ ਭਰਜਾਈ ਜਿਹੜੇ ਆ ਉਹਨਾਂ ਦੀ ਦੇਖ ਕੇ ਭਾਲ ਕਰ ਰਹੇ ਆ, ਠੀਕ ਹੈ, ਟੇਕ ਕੇਅਰ ਹੋ ਰਹੀ ਹੈ ਉਹਨਾਂ ਦੀ ਵਧੀਆ ਮਾਪਿਆਂ ਦੀ, ਠੀਕ ਹੈ, ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਚੱਕ ਰਹੇ ਨੇ, ਤੁਹਾਡੇ ਕੋਲ ਵੀ ਉਹ ਦਿਨ ਤਿਉਹਾਰ ਤੇ ਢੁਕਦੇ ਨੇ, ਤਾਂ ਮੈਨੂੰ ਲੱਗਦਾ ਕਿ ਵੀ ਉੱਥੇ ਨਾ ਤੁਹਾਨੂੰ ਰਿਸ਼ਤੇ ਬਚਾ ਲੈਣੇ ਚਾਹੀਦੇ ਆ। ਕਿਉਂਕਿ ਇਹ ਅਸੀਂ ਜਾਣਦੇ ਹਾਂ ਵੀ ਜਦੋਂ ਕੁੜੀਆਂ ਜਿੱਥੇ ਵੀ ਅੜ ਕੇ ਜ਼ਮੀਨ ਜਾਇਦਾਦ ਮੰਗਦੀਆਂ, ਉੱਥੇ ਰਿਸ਼ਤੇ ਟੁੱਟ ਜਾਂਦੇ ਆ। ਤਾਂ ਜੇ ਤੁਹਾਡੇ ਨਾਲ ਵਧੀਆ ਨਿਭਾਅ ਹੋ ਰਿਹਾ ਨਾ, ਤਾਂ ਫਿਰ ਚਾਰ ਛਿੱਲੜਾਂ ਦਾ ਬਹੁਤਾ ਲਾਲਚ ਨਾ ਕਰੋ, ਤੁਸੀਂ ਉੱਥੇ ਆਪਣੇ ਰਿਸ਼ਤੇ ਬਚਾ ਲਓ। ਹਾਂ, ਮੰਨਿਆ ਕਿ ਕੋਈ ਤੁਹਾਡੇ ਮਾਪਿਆਂ ਨੂੰ ਵੀ ਨਹੀਂ ਸਾਂਭ ਰਿਹਾ, ਤੁਹਾਡੇ ਨਾਲ ਵੀ ਹੁਣ ਵੀ ਵਧੀਆ ਨਹੀਂ ਹੈਗਾ ਤੇ ਤੁਹਾਨੂੰ ਮਾਪੇ ਕਹਿ ਰਹੇ ਨੇ ਕਿ ਅਸੀਂ ਤਾਂ ਤੁਹਾਨੂੰ ਹਿੱਸਾ ਵਿੱਚ ਦੇਣਾ, ਠੀਕ ਹੈ, ਉੱਥੇ ਜੇ ਤੁਹਾਨੂੰ ਮਤਲਬ ਲੱਗ ਰਿਹਾ ਤੁਸੀਂ ਆਪਣਾ ਹਿੱਸਾ ਲੈ ਵੀ ਸਕਦੇ ਹੋ, ਇਹ ਕੋਈ ਗੱਲ ਨਹੀਂ ਹੈਗੀ ਕਿ। ਪਰ ਜੇ ਸਭ ਕੁਝ ਸਹੀ ਵੀ ਹੈ, ਸਿਰਫ ਲਾਲਚ ਵਸ ਹੋ ਕੇ ਤੁਸੀਂ ਅਜਿਹਾ ਕਰ ਰਹੇ ਹੋ ਕਿ ਤੁਸੀਂ ਲਾਲਚ ਦੇ ਵਿੱਚ ਆ ਕੇ ਹੀ ਆਪਣੀ ਮਾਂ ਤੇ ਭਰਜਾਈ ਦੇ ਵਿੱਚ ਪਾੜ ਪਾ ਕੇ ਰੱਖਿਆ ਕਿ ਮੈਂ ਇਹਨਾਂ ਨੂੰ ਇਕੱਠੀਆਂ ਹੀ ਨਾ ਹੋਣ ਦੇਵਾਂ ਕਿਉਂਕਿ ਮੈਨੂੰ ਇੱਥੋਂ ਹਿੱਸਾ ਚਾਹੀਦਾ, ਤਾਂ ਫਿਰ ਇਹ ਗੱਲ ਬਹੁਤ ਗਲਤ ਹੈ। ਫਿਰ ਘਰ ਜਿਹੜਾ ਹੈ ਨਾ ਉਹ ਖਰਾਬ ਹੋ ਜਾਊਗਾ। ਫਿਰ ਕੁੜੀਆਂ ਕੋਲ ਪੈਸਾ ਤਾਂ ਹੋ ਸਕਦਾ ਫਿਰ ਵਾਧੂ, ਹੈ ਨਾ, ਉਹ ਤਾਂ ਤੁਸੀਂ ਆਪ ਵੀ ਕਮਾ ਸਕਦੇ ਹੋ ਕੰਮ ਕਰਕੇ, ਪਰ ਜੇ ਤੁਸੀਂ ਅਜਿਹਾ ਕਰਕੇ ਜਾਇਦਾਦ ਦੇ ਲਾਲਚ ਦੇ ਵਿੱਚ ਅਜਿਹਾ ਕਰਦੇ ਹੋ, ਤਾਂ ਫਿਰ ਇੱਕ ਗੱਲ ਹੋਰ ਵੀ ਯਾਦ ਰੱਖਿਓ ਕਿ ਫਿਰ ਇਕੱਲੀ ਜਾਇਦਾਦ ਨਹੀਂ ਆਉਣੀ, ਫਿਰ ਮਾਪਿਆਂ ਦੀ ਜ਼ਿੰਮੇਵਾਰੀ ਵੀ ਲੈਣੀ ਪੈਣੀ ਹੈ। ਜੇ ਜਾਇਦਾਦ ਲੈ ਰਹੀਆਂ ਹੋ ਨਾ ਪਿੱਛੇ ਤੋਂ, ਫਿਰ ਮਾਪਿਆਂ ਨੂੰ ਸਾਂਭਣ ਦੀ ਹਿੰਮਤ ਵੀ ਰੱਖਿਓ ਕਿ ਮਾਪੇ ਵੀ ਹੁਣ ਸਾਂਭਣੇ ਆ। ਤੇ ਫਿਰ ਜੇ ਸਾਂਭਦੀਆਂ ਹੋ, ਹਨਾ, ਕਈ ਸਾਂਭਦੀਆਂ ਵੀ ਨੇ ਫਿਰ, ਤਾਂ ਫਿਰ ਇਹ ਅਹਿਸਾਨ ਨਾ ਜਤਾਇਆ ਕਰੋ ਕਿ ਮਾਪੇ ਫਿਰ ਸਾਡੇ ਬਾਰ 'ਚ ਆ ਕੇ ਬੈਠੇ ਹੈ ਨਾ। ਤੁਸੀਂ ਹਿੱਸਾ ਲਿਆ ਬਰਾਬਰ ਦਾ, ਤੇ ਜਦੋਂ ਹਿੱਸਾ ਲਿਆ ਫਿਰ ਤੁਸੀਂ ਪੁੱਤ ਦੇ ਬਰਾਬਰ ਹੀ ਹੋ ਗਈਆਂ, ਤੇ ਜੇ ਬਰਾਬਰ ਹੋ ਤਾਂ ਫਿਰ ਜੇ ਸਾਂਭ ਵੀ ਲਏ ਤਾਂ ਫਿਰ ਅਹਿਸਾਨ ਕਾਹਦਾ, ਠੀਕ ਹੈ? ਤਾਂ ਇਸ ਚੀਜ਼ ਦਾ ਕੋਈ ਫਿਰ ਅਹਿਸਾਨ ਨਹੀਂ ਜਤਾਉਣਾ, ਤਾਂ ਇਹ ਚੀਜ਼ ਮੰਨ ਲਓ, ਇਹ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ। ਦੂਜੀ ਗੱਲ ਫਿਰ ਇਹ ਵੀ ਉਨਾ ਹੀ ਵੱਡਾ ਸੱਚ ਹੈ ਕਿ ਜੇ ਹੁਣ ਤੁਸੀਂ ਹਿੱਸਾ ਲੈ ਕੇ ਆਈਆਂ ਹੋ ਤਾਂ ਫਿਰ ਤੁਹਾਡੀ ਵੀ ਨਣਦ ਆ ਮੂਹਰੇ, ਉਹਨੂੰ ਵੀ ਦੇਣ ਨੂੰ ਤਿਆਰ ਰਹੋ। ਫਿਰ ਕਹਿੰਦੇ ਨੇ ਵੀ ਜੇ ਫਿਰ ਪੰਜੇ ਉਂਗਲਾਂ ਫਿਰ ਤੁਹਾਨੂੰ ਬਰਾਬਰ ਕਰਨੀਆਂ ਪੈਣਗੀਆਂ, ਹੁੰਦੀਆਂ ਨਹੀਂ ਹੈਗੀਆਂ ਬੇਸ਼ੱਕ, ਪਰ ਕਰਨੀਆਂ ਪੈਣਗੀਆਂ। ਸੋ ਮੈਨੂੰ ਲੱਗਦਾ ਨਾ ਵੀ ਰਿਸ਼ਤੇ ਸਾਡੇ ਆਪਣੇ ਹੱਥ ਦੇ ਵਿੱਚ ਹੁੰਦੇ ਆ ਵੀ ਅਸੀਂ ਇਹਨਾਂ ਨੂੰ ਕਿਵੇਂ ਬਣਾ ਕੇ ਰੱਖਣਾ। ਧੀਆਂ ਕੀ ਚਾਹੁੰਦੀਆਂ ਨੇ? ਸਿਰਫ ਇਹੀ ਕਿ ਦਿਨ ਤਿਉਹਾਰ ਤੇ ਉਹਨਾਂ ਕੋਲ ਕੋਈ ਢੁਕਦਾ ਰਹੇ। ਆਪਣੇ ਮਾਪੇ ਸਾਨੂੰ ਨਾ ਸਾਰਾ ਕੁਝ ਦੇਖ ਕੇ ਹੀ ਵਿਆਹੁੰਦੇ ਆ, ਹਨਾ, ਸਭ ਕੁਝ ਪਹਿਲਾਂ ਹੀ ਪਰਮਾਤਮਾ ਨੇ ਬਥੇਰੀਆਂ ਬਰਕਤਾਂ ਲਾਈਆਂ ਹੁੰਦੀਆਂ ਘਰਾਂ ਦੇ ਵਿੱਚ। ਚਾਰ ਛਿੱਲੜ ਵੱਧ ਵੀ ਆ ਜਾਣਗੇ, ਕੋਈ ਬਹੁਤਾ ਫਰਕ ਨਹੀਂ ਪੈਣਾ, ਪਰ ਜੇ ਉਹ ਆਪਣੇ ਰਿਸ਼ਤੇ ਨਾ ਨਾ ਹੋਏ, ਉਹ ਨਿੱਘ ਨਾ ਹੋਇਆ, ਫਿਰ ਸਭ ਕੁਝ ਹੋ ਕੇ ਵੀ ਖਾਲੀ ਖਾਲੀ ਲੱਗਦਾ।
ਸੋ ਅਜਿਹਾ ਤਾਂ ਬਹੁਤ ਘਾਟੇ ਵਾਲਾ ਸੌਦਾ ਤਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਨਾ ਕਰਿਓ। ਇੱਕ ਅਖੀਰਲੀ ਤੇ ਜ਼ਰੂਰੀ ਗੱਲ, ਕਦੇ ਵੀ ਨਾ ਭਰਾ ਭਰਜਾਈ ਦੀ ਚੁਗਲੀ ਆਪਣੇ ਸਹੁਰਿਆਂ ਦੇ ਵਿੱਚ ਨਾ ਕਰੋ। ਘਰਾਂ ਦੇ ਵਿੱਚ ਨਾ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ, ਠੀਕ ਹੈ। ਕਦੇ ਵੀ ਨਾ ਤੁਸੀਂ ਕੋਈ ਵੀ ਅਜਿਹੀ ਗੱਲਬਾਤ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਨਹੀਂ ਕਰਨੀ ਵੀ ਇਹ ਤਾਂ ਐਵੇਂ ਕਰਦੀ ਹੈ, ਇਹਨੇ ਇਹ ਕੀਤਾ, ਹੈ ਨਾ। ਤੁਸੀਂ ਅਜਿਹੀ ਕੋਈ ਗੱਲ ਨਹੀਂ ਕਰਨੀ ਹੈਗੀ, ਕਿਉਂਕਿ ਤੁਹਾਡਾ ਰਿਸ਼ਤਾ ਕੱਲ੍ਹ ਨੂੰ ਫਿਰ ਵੀ ਠੀਕ ਹੋ ਜਾਣਾ ਉਹਨਾਂ ਦੇ ਨਾਲ। ਤੁਹਾਡੇ ਭਰਾ ਭਰਜਾਈ ਨੇ, ਹੋ ਸਕਦਾ ਤੁਸੀਂ ਆਪਸ ਦੇ ਵਿੱਚ ਫਿਰ ਵਰਤਣ ਲੱਗ ਜਾਓ, ਤੁਸੀਂ ਵਰਤਦੇ ਵੀ ਰਹਿ ਜਾਓ, ਠੀਕ ਹੈ। ਜਿਹਦੇ ਨਾਲ ਰਿਸ਼ਤਾ ਖਰਾਬ ਹੋ ਜਾਊਗਾ ਤੁਹਾਡਾ, ਉਹ ਤੁਹਾਡੇ ਸਹੁਰਿਆਂ ਦੇ ਨਾਲ, ਕਿਉਂਕਿ ਜਦੋਂ ਤੁਸੀਂ ਲੜਾਈ ਕੀਤੀ, ਉਹ ਤਾਂ ਤੁਸੀਂ ਸਭ ਨੂੰ ਦੱਸਤਾ ਕਿ ਸਾਡੇ 'ਚ ਲੜਾਈ ਹੋ ਗਈ, ਠੀਕ ਹੈ, ਭਰਾ ਭਰਜਾਈ ਨੇ ਇਹ ਕੀਤਾ, ਪਰ ਜਦੋਂ ਇਕੱਠੇ ਹੋਏ ਉਦੋਂ ਨਹੀਂ ਨਾ ਦੱਸਿਆ। ਤੇ ਜੇ ਦੱਸ ਵੀ ਦਿੱਤਾ ਤੇ ਹੋ ਸਕਦਾ ਹੈ ਕਿ ਪਿਛਲੀਆਂ ਗੱਲਾਂ ਅਗਲਿਆਂ ਦੇ ਮਨ ਦੇ ਵਿੱਚ ਹੀ ਰਹਿ ਜਾਣ, ਕਿਉਂਕਿ ਜਦੋਂ ਵੀ ਕੋਈ ਵੀ ਬੰਦਾ ਗੱਲ ਦੱਸਦਾ, ਉਦੋਂ ਆਪਣੇ ਆਪ ਨੂੰ ਤਾਂ ਬੰਦਾ ਵਿਚਾਰਾ ਬਣਾ ਕੇ ਹੀ ਦੱਸਦਾ ਹੁੰਦਾ। ਤੁਸੀਂ ਜਿਹੜੀਆਂ ਉਹਨਾਂ ਨੂੰ ਵੱਧ ਘੱਟ ਗੱਲਾਂ ਬੋਲੀਆਂ ਹੋਣਗੀਆਂ, ਉਹ ਤੁਸੀਂ ਆਪਣੇ ਸਹੁਰਿਆਂ ਨੂੰ ਨਹੀਂ ਦੱਸਣੀਆਂ। ਉਦੋਂ ਅਸੀਂ ਕੀ ਦੱਸਦੇ ਹੁੰਦੇ ਹਾਂ ਵੀ ਸਾਡੇ ਨਾਲ ਤਾਂ ਉਹਨਾਂ ਨੇ ਐਵੇਂ ਕੀਤਾ, ਤਾਂ ਉਹਨਾਂ ਦੀ ਇੱਕ ਇਮੇਜ ਜਿਹੜੀ ਹੈ ਉਹ ਖਰਾਬ ਹੋ ਗਈ, ਠੀਕ ਹੈ। ਤੇ ਇੱਕ ਗੱਲ ਯਾਦ ਰੱਖਿਓ, ਮੈਂ ਫਿਰ ਕਹਿੰਦੀ ਹਾਂ ਵੀ ਕੱਟਾ ਨਾ ਕੀਲੇ ਦੇ ਜ਼ੋਰ ਤੇ ਤਿੰਗੜਦਾ ਹੁੰਦਾ। ਵੀ ਤੁਸੀਂ ਆਪਣੇ ਪਿਛਲਿਆਂ ਦੀ ਬੁਰਾਈ ਸਹੁਰਿਆਂ ਦੇ ਵਿੱਚ ਕਰਦੀਆਂ ਹੋ ਨਾ, ਉਹਨਾਂ ਦੇ ਵੀ ਤੁਸੀਂ ਦੇਰ ਸਵੇਰ ਮਿਹਣੇ ਖਾ ਹੀ ਲੈਂਦੀਆਂ ਹੋ। ਫਿਰ ਜਦੋਂ ਫਿਰ ਤੁਹਾਨੂੰ ਕੋਈ ਦੂਜਾ ਕਹਿੰਦਾ ਤੁਹਾਡੇ ਸਹੁਰਿਆਂ ਦੇ ਵਿੱਚੋਂ ਵੀ ਤੁਹਾਡੇ ਐਵੇਂ ਦੇ ਨੇ, ਫਿਰ ਤੁਹਾਨੂੰ ਦੁੱਖ ਵੀ ਲੱਗਦਾ, ਪਰ ਤੁਹਾਡੇ ਕੋਲ ਆਪਸ਼ਨ ਕੋਈ ਨਹੀਂ ਹੁੰਦੀ। ਪਹਿਲੀ ਗੱਲ ਤਾਂ ਅਜਿਹੀ ਗਲਤੀ ਕਦੇ ਨਾ ਕਰਿਆ ਕਰੋ। ਦੂਜੀ ਗੱਲ, ਫਿਰ ਨਾ ਬਾਅਦ ਦੇ ਵਿੱਚ ਤੁਸੀਂ ਤਾਂ ਠੀਕ ਠਾਕ ਰਹਿ ਜਾਂਦੇ ਹੋ, ਫਿਰ ਉਸ ਗੁੱਸੇ ਦੇ ਵਿੱਚ, ਉਸ ਵਰਤਾਅ ਦੇ ਵਿੱਚ ਜੇ ਕਿਤੇ ਰੱਬ ਨਾ ਕਰੇ ਕਿ ਉਸ ਮਸਲੇ ਦੇ ਵਿੱਚ ਤੁਹਾਡਾ ਪਤੀ ਕਿਤੇ ਕੁਝ ਬੋਲ ਪਿਆ, ਠੀਕ ਹੈ, ਫਿਰ ਜਵਾਈ ਸਾਰੀ ਉਮਰ ਲਈ ਮਾੜੇ ਬਣ ਜਾਂਦੇ ਆ। ਤੁਸੀਂ ਤਾਂ ਫਿਰ ਚੰਗੀਆਂ ਬਣ ਕੇ ਬੈਠ ਜਾਓਗੀਆਂ। ਸੋ ਆਪਣੇ ਰਿਸ਼ਤੇ ਖਰਾਬ ਨਾ ਕਰੋ। ਇਹ ਜਿਹੜੀਆਂ ਆਦਤਾਂ ਨਾ ਜੇ ਸਾਡੇ 'ਚ ਹੈਗੀਆਂ ਤਾਂ ਸਾਨੂੰ ਬਦਲ ਲੈਣੀਆਂ ਚਾਹੀਦੀਆਂ, ਨਹੀਂ ਤਾਂ ਫਿਰ ਮਤਲਬ ਪੇਕੇ ਉਨਾ ਚਿਰ ਹੀ ਨੇ ਜਿੰਨਾ ਚਿਰ ਭਰਾ ਭਰਜਾਈਆਂ ਜਿਹੜੇ ਆ ਉਹਨਾਂ ਦੇ ਹੱਥ ਦੇ ਵਿੱਚ ਕੁਝ ਹੈ ਨਹੀਂ ਤੇ ਹਾਲੇ ਮਾਪਿਆਂ ਦੀ ਪੁੱਗਦੀ ਹੈ। ਜੇ ਚਾਹੁੰਦੀਆਂ ਹੋ ਨਾ ਕਿ ਮਾਪਿਆਂ ਤੋਂ ਬਾਅਦ ਵੀ ਪੇਕੇ ਕਾਇਮ ਰਹਿਣ, ਤਾਂ ਭਰਜਾਈਆਂ ਦੇ ਨਾਲ ਵੀ ਸਾਂਝ ਬਣਾਉਣ ਦੀ ਕੋਸ਼ਿਸ਼ ਕਰੋ। ਇਹ ਦੋਵੇਂ ਪੱਖਾਂ ਦੇ ਲਈ ਜ਼ਰੂਰੀ ਹੈ, ਨਣਦ ਵੱਲੋਂ ਵੀ ਤੇ ਭਰਜਾਈ ਵੱਲੋਂ ਵੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਖਤਮ ਕਰਨ ਦੀ ਦਿਓ ਇਜਾਜ਼ਤ।